ਆਸਟ੍ਰੇਲੀਆ ਨਿਊਜ਼ੀਲੈਂਡ ਇਸ ਵੇਲੇ ਕਿੱਥੇ ਕੁ ਖੜ੍ਹਾ ਹੈ ਜਦੋਂ ਅਸੀਂ ਆਪਣੇ ਐਕਸੈਪਟੈਂਸ ਦੀ ਗੱਲ ਕਰਦੇ ਹਾਂ? ਵਗੈਰਾ ਤਾਂ ਨਹੀਂ?
Racism discrimination ਲੈਵਲ ਨਹੀਂ ਦੇਖੋਗੇ। ਮੈਂ ਕਹਿ ਸਕਦਾ ਕਿ ਜਿੰਨਾ ਮੁਲਕ ਦਾ ਤੁਸੀਂ ਨਾਮ ਲਿਆ, ਇਹਨਾਂ ਸਾਰਿਆਂ ਨਾਲੋਂ ਘੱਟ ਹੋਏਗਾ ਉੱਥੇ ਜੀ।
ਅੱਛਾ, ਹੁਣ ਇੱਥੇ ਦਾ ਕੈਨੇਡਾ ਦਾ ਤਾਂ ਅਸੀਂ ਦੇਖ ਲਈਦਾ ਕਿ ਬਹੁਤੀ ਸਾਡੀ ਕਮਿਊਨਿਟੀ ਜਿਹੜੀ ਆ ਉਹ ਟਰੱਕਿੰਗ ਦੇ ਵਿੱਚ ਜਾਂ ਰੀਅਲ ਸਟੇਟ 'ਚ ਜਾਂ ਹੋਰ ਇਸ ਤਰ੍ਹਾਂ ਦੇ, ਜਦੋਂ ਵੈਨਕੂਵਰ ਵਾਲੀ ਸਾਈਡ ਲੈਂਦੇ ਤਾਂ ਕੰਸਟਰਕਸ਼ਨ ਵਾਲੀ ਸਾਈਡ 'ਤੇ ਕਾਫੀ ਹੈ। ਨਿਊਜ਼ੀਲੈਂਡ ਜਾਂ ਆਸਟ੍ਰੇਲੀਆ 'ਚ ਆਪਣੇ ਭਾਈਚਾਰਾ ਜ਼ਿਆਦਾ ਕਿਹੜੇ ਕੰਮ? ਇੱਕ ਸਮਾਂ ਸੀ ਜਦੋਂ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਸਟੂਡੈਂਟਸ ਲਈ ਬਹੁਤ ਓਪਰਚੁਨਿਟੀਜ਼ ਸੀਗੀਆਂ, ਹੁਣ ਥੋੜ੍ਹਾ ਜਿਹਾ ਉਹਨਾਂ ਨੂੰ ਪੌਜ਼ ਕੀਤਾ ਗਿਆ ਜਾਂ ਥੋੜ੍ਹਾ ਸਲੋ ਡਾਊਨ ਕੀਤਾ ਗਿਆ, ਕੀ ਅਸੈਸਮੈਂਟ ਹੈ? ਅਤੇ ਆਸਟ੍ਰੇਲੀਆ ਦਾ ਕਿੰਨਾ ਕੁ ਪ੍ਰਭਾਵ ਹੈ ਨਿਊਜ਼ੀਲੈਂਡ 'ਤੇ?
ਆ ਆਸਟ੍ਰੇਲੀਆ ਦਾ ਪ੍ਰਭਾਵ ਤਾਂ ਕਾਫੀ ਜ਼ਿਆਦਾ ਹੈ ਜੀ। ਸਭ ਤੋਂ ਮੇਨ ਬੈਂਕ ਸਾਡਾ ਏ ਐਨ ਜ਼ੈਡ ਆ।
ਹੂੰ
ਸੋ ਏ ਐਨ ਜ਼ੈਡ ਦੇ ਵਿੱਚ ਪਹਿਲਾ ਅੱਖਰ ਹੀ ਆਸਟ੍ਰੇਲੀਆ ਹੈ ਜੀ, ਆਸਟ੍ਰੇਲੀਆ ਨਿਊਜ਼ੀਲੈਂਡ ਹੈ ਜੀ।
ਕੋਈ ਜਿਹੜੀ ਇਹੋ ਜਿਹੀ ਚੀਜ਼ ਜਿਹੜੀ ਲੱਗਦਾ ਹੋਵੇ ਕਿ ਖਾਸ ਤੌਰ 'ਤੇ ਸਾਡੇ ਭਾਈਚਾਰੇ ਦੇ ਕਰਕੇ ਉੱਥੇ ਸਾਨੂੰ ਕੋਈ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ, ਜਾਂ ਜਿਵੇਂ ਕਈ ਵਾਰੀ ਕੋਈ ਬੰਦਾ ਟੈਗਿੰਗ ਲੱਗ ਜਾਂਦੀ ਹੈ ਕਿ ਯਾਰ ਆ ਕੇ ਇੱਥੇ ਇਹਨਾਂ ਨੇ ਆਹ ਖਰਾਬੀਆਂ ਕਰ ਦਿੱਤੀਆਂ, ਕੋਈ ਇੱਦਾਂ ਦੀ ਵੀ ਨੌਬਤ ਆਈ ਕਦੇ?
ਮੈਂ ਨਾਮ ਚਲੋ ਕਿਸੇ ਦਾ ਕੀ ਲੈਣਾ, ਹਰ ਤਰ੍ਹਾਂ ਦੇ ਕਮਿਊਨਿਟੀ 'ਚ ਬਹਿ ਕੇ ਦੇਖਿਆ, ਸੋ ਸਾਰਿਆਂ ਵਿੱਚ ਹੀ ਚੀਜ਼ਾਂ ਨੇ। ਬਸ ਸਾਡੇ ਵਿੱਚ ਇਹ ਆ ਕਿ ਅਸੀਂ ਆਪਣਿਆਂ ਨੂੰ ਬਹੁਤ ਜਲਦੀ, ਹਾਂਜੀ, ਸਾਡੇ ਵਿੱਚ ਉਹ ਚੀਜ਼ ਅਸੀਂ ਵੀ ਭੰਡਦੇ ਸੀਗੇ।
ਛੇਤੀ ਭੰਡਣ ਲੱਗ ਜਾਂਦੇ।